ਲਾਈਵ ਦੇ ਵਿੱਚ। ਹੋਰ ਸਭ ਠੀਕ ਠਾਕ ਹੋ? ਤੇ ਅੱਜ ਆਪਾਂ ਪਹੁੰਚੇ ਹਾਂ ਜੀ ਗੁੱਗਾ ਮੈੜੀ। ਇਸ ਟਾਈਮ ਤੇ ਖੜੇ ਆਪਾਂ ਗੋਰਖਨਾਥ ਟੱਲੇ ਤੇ। ਤੇ ਦਿਨ ਹੈਗਾ ਜੀ ਅੱਜ ਵੀਰਵਾਰ, ਤਰੀਕ ਹੈਗੀ ਅੱਜ ਉੱਨੀ, ਤੇ ਮੀਂਹ ਪਈ ਜਾਂਦਾ ਇਸ ਟਾਈਮ ਤੇ। ਕੱਲ ਸਾਨੂੰ ਅਸੀਂ ਜਦੋਂ ਕੁੱਲਰੀਆਂ ਆਏ, ਕੁੱਲਰੀਆਂ ਵੀ ਮੀਂਹ ਪੈ ਰਿਹਾ ਸੀਗਾ। ਤੇ ਹੁਣ ਤੁਹਾਨੂੰ ਦਿਖਾਉਣਾ ਗੋਰਖ ਟੱਲਾ। ਆਹ ਸੜਕ ਆਉਂਦੀ ਹੈ ਜੀ ਉਧਰੋਂ ਕਾਂਗਦਾਨੇ ਕਣੀਓ, ਤੇ ਆਹ ਸੜਕ ਜਾਂਦੀ ਹੈ ਗੁੱਗਾ ਮੈੜੀ ਨੂੰ। ਤੇ ਹੁਣ ਦੁਕਾਨਾਂ ਵਗੈਰਾ ਚੱਕੀ ਜਾਂਦੇ ਨੇ ਤੇ ਢਾਬੇ ਢੁੱਬੇ। ਆਹ ਜੀ ਬਾਬਾ ਗੋਰਖਨਾਥ ਦਾ ਟੱਲਾ। ਇਹ ਹੈ ਜਦੋਂ ਗੁੱਗਾ ਮੈੜੀ ਤੋਂ ਆਉਣੇ ਆ ਜਾਂ ਗੁੱਗਾ ਮੈੜੀ ਨੂੰ ਜਾਂਦੇ ਆ। ਇਹ ਹੈਗਾ ਜੀ ਮੇਨ ਗੇਟ ਗੋਰਖ ਟੱਲੇ ਦਾ, ਲੇਕਿਨ ਆਪਾਂ ਤਾਂ ਪਰਾਂ ਦੀ ਐਂਟਰੀ ਹੋਈ ਸੀਗੀ ਆਪਣੀ ਜਦੋਂ ਆਏ ਸੀਗੇ। ਤੁਸੀਂ ਦਰਸ਼ਨ ਕਰ ਲਓ ਜੀ ਗੋਰਖ ਟੱਲੇ ਦੇ। ਤੇ ਵਧੀਆ ਬਿਲਡਿੰਗ ਵਧੀਆ ਬਣਾਈਆਂ ਹੋਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋਗੇ। ਨਵੀਆਂ ਬਿਲਡਿੰਗਾਂ ਬਣੀਆਂ ਹੋਈਆਂ ਨੇ ਸਾਰੀਆਂ। ਇਹ ਹੈ ਜੀ ਗੋਰਖ ਟੱਲੇ ਦਾ ਮੇਨ ਗੇਟ ਹੈ ਗੁੱਗਾ ਮੈੜੀ ਵਾਲੇ ਵੱਲੋਂ। ਜਦੋਂ ਆਪਾਂ ਗੁੱਗਾ ਮੈੜੀ ਤੋਂ ਆਉਣੇ ਆਗੇ, ਸਿੱਧਾ ਹੀ ਗੋਰਖ ਟੱਲੇ ਨੂੰ ਆਉਂਦਾ ਗਾ। ਇਹ ਮੇਨ ਗੇਟ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਤੇ ਸੰਗਤ ਆ ਤਾਂ ਰਹੀ ਹੈ, ਥੋੜ੍ਹੀ ਘੱਟ ਆ ਰਹੀ ਹੈਗੀ, ਇੰਨੀ ਵੀ ਜ਼ਿਆਦਾ ਨਹੀਂ ਹੈਗੀ ਜਿਵੇਂ ਵੀ ਪਹਿਲਾਂ ਸੀਗਾ। ਆਹ ਦੇਖੋ ਜੀ, ਪਹਿਲਾਂ ਇੱਥੇ ਦੁਕਾਨਾਂ ਵਗੈਰਾ ਵਧੀਆ ਲੱਗੀਆਂ ਹੋਈਆਂ ਸੀਗੀਆਂ, ਹੁਣ ਇਹਨਾਂ ਨੇ ਚੱਕਤੀਆਂ ਕਿਉਂਕਿ ਰਸ ਘੱਟ ਗਿਆ, ਫਿਰ ਖਰਚਾ ਪਾਉਣ ਦਾ ਵੀ ਕੀ ਫਾਇਦਾ। ਤੇ ਪਹਿਲਾਂ ਇੱਥੇ ਜੋ ਮੈਂ ਪਹਿਲਾਂ ਆ ਕੇ ਗਿਆ, ਉਰੇ ਖੜ੍ਹਨ ਨੂੰ ਜਗ੍ਹਾ ਨਹੀਂ ਸੀ, ਬਹੁਤ ਜ਼ਿਆਦਾ ਭੀੜ ਸੀਗੀ। ਤੇ ਇੱਥੇ ਦੁਕਾਨਾਂ ਲੱਗੀਆਂ ਹੋਈਆਂ ਸੀ ਪ੍ਰਸ਼ਾਦ ਵਗੈਰਾ ਦੀਆਂ, ਜਿਵੇਂ ਚਾਹ ਪਾਣੀ ਬਣਾਉਂਦੇ ਨੇਗੇ। ਤੇ ਆਹ ਖੜ੍ਹੀ ਆਪਣੀ ਰਾਣੀ ਸੁੰਦਰਾ, ਇਹਦੇ ਉੱਪਰ ਆਪਾਂ ਲਿਫਾਫਾ ਪਾਇਆ ਹੋਇਆ ਕਿਉਂਕਿ ਮੀਂਹ ਪਈ ਜਾਂਦਾ, ਫਿਰ ਗਿੱਲੀ ਹੋ ਜਾਂਦੀ ਹੈਗੀ। ਵਿੱਚੋਂ ਕੱਪੜਾ ਲੀੜਾ, ਗੱਦੇ ਗੁੱਦੇ ਵਗੈਰਾ ਸਾਰਾ ਹੀ ਸਮਾਨ ਹੈ ਵਿੱਚ ਇਹਦੇ ਵਿੱਚ ਖਾਣ ਪੀਣ ਦਾ, ਇਹ ਗਿੱਲਾ ਹੋ ਜਾਂਦਾ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਬਾਈ ਤੁਹਾਡਾ ਅੱਜ ਆਪਣੇ ਲਾਈਵ ਦੇ ਵਿੱਚ। ਤੇ ਇਹ ਦੁਕਾਨਾਂ ਬਣੀਆਂ ਹੋਈਆਂ ਨੇਗੀਆਂ ਜਿਵੇਂ ਪ੍ਰਸ਼ਾਦ ਵਗੈਰਾ। ਤੇ ਜੇ ਆਪਾਂ ਗੋਰਖ ਟੱਲੇ ਮੰਨ ਲਓ ਜਦੋਂ ਰਸ ਹੁੰਦਾ ਜੀ, ਇੱਥੋਂ ਦੀ ਜਾਣਾ ਪੈਂਦਾ ਹੈਗਾ। ਜਿਹੜੀਆਂ ਸੀੜੀਆਂ ਨੇਗੀਆਂ, ਇੱਥੋਂ ਦੀ ਚੜ੍ਹਨਾ ਪੈਂਦਾ ਹੈਗਾ। ਇੱਥੋਂ ਦੀ ਚੜ੍ਹ ਕੇ ਐਂ ਘੁੰਮ ਕੇ ਤੇ ਕੁਛ ਸੀੜੀਆਂ ਪਿੱਛੋਂ ਵੀ ਚੜ੍ਹਦੀਆਂ ਨੇਗੀਆਂ, ਉਹ ਫਿਰ ਉਹ ਉੱਥੇ ਇਕੱਠੀਆਂ ਹੁੰਦੀਆਂ ਨੇ ਇਕੱਠੀਆਂ, ਜਿੱਥੇ ਉਹ ਸਾਹਮਣੇ ਕੂਲਰ ਰੱਖਿਆ ਹੋਇਆ ਜੀ। ਤੇ ਸੰਗਤ ਆਈ ਵੀ ਜਾਂਦੀ ਹੈ, ਕੁਛ ਜਾਈ ਜਾਂਦੀ ਹੈਗੀ। ਤੇ ਪਹਿਲਾਂ ਇੰਨਾ ਰਸ ਨਹੀਂ ਹੈਗਾ ਜਿਵੇਂ ਪਹਿਲਾਂ ਸੀਗਾ, ਤੇ ਹੁਣ ਜਿਵੇਂ ਸੀੜ ਹੈ, ਜਿਵੇਂ ਸੀੜ ਹੈਗੀ। ਆਹ ਦੇਖੋ, ਇਹ ਹੈ ਜੀ ਗੋਰਖਨਾਥ ਦਾ ਦਰਬਾਰ ਤੇ ਗੋਰਖ ਟੱਲਾ। ਜਿਹੜਾ ਯੈਲੋ ਕਲਰ ਦਾ ਗੁੰਮਟ ਹੈ, ਤੁਸੀਂ ਦੇਖ ਰਹੇ ਹੋ, ਆ ਯੈਲੋ ਕਲਰ ਦਾ ਗੁੰਮਟ ਹੈ, ਇੱਥੇ ਹੈ ਨੌ ਨਾਥਾਂ ਦਾ ਨੌ ਨਾਥ ਇੱਥੇ ਨੇਗੇ ਜੀ। ਇੱਕ ਆ ਦੇਖੋ ਜੀ, ਇਹ ਪੂਰੀ ਸੰਗਤ ਆਈ ਹੋਈ ਹੈ ਝੰਡੇ ਵਗੈਰਾ ਲੈ ਕੇ। ਇਹ ਕਈ ਤਰ੍ਹਾਂ ਦੇ ਝੰਡੇ ਨੇਗੇ, ਮੰਨ ਲਓ ਤਿੰਨ ਰੰਗ ਨੇਗੇ ਝੰਡੇ ਦੇ ਵਿੱਚ। ਤੇ ਉੱਥੋਂ ਐਂਟਰੀ ਹੋ ਜਾਂਦੀ ਹੈ ਜੀ ਮੱਥਾ ਟੇਕਣ ਵਾਸਤੇ ਅੰਦਰ ਦਰਬਾਰ ਦੇ। ਤੇ ਜਿਹੜੀ ਸੰਗਤ ਆ ਰਹੀ ਹੈ ਸਰੋਵਰ ਵੱਲੋਂ ਆ ਰਹੀ ਹੈ, ਤੇ ਉਹ ਪਰਲੀ ਸਾਈਡ ਸਰੋਵਰ ਹੈ ਜੀ। ਤੁਸੀਂ ਦੇਖ ਸਕਦੇ ਹੋਗੇ ਹੁਣ ਗੋਰਖ ਟੱਲੇ ਦੇ ਅੰਦਰ ਦਰਸ਼ਨ ਕਰਨ ਜਾ ਰਹੇ ਨੇ। ਐਤਕੀ ਆਪਾਂ ਨੂੰ ਨਸੀਬ ਨਹੀਂ ਹੋਏ ਹੈਗੇ ਦਰਸ਼ਨ ਕਰਨੇ। ਇਹ ਸੰਗਤ ਅੰਦਰ ਦਰਸ਼ਨ ਕਰਨ ਵਾਸਤੇ ਜਾ ਰਹੀ ਹੈ ਜੀ, ਤੁਸੀਂ ਦੇਖ ਸਕਦੇ ਹੋਗੇ। ਹੁਣ ਆਪਾਂ ਜਾ ਰਹੇ ਹਾਂ ਸਰੋਵਰ ਸਾਈਡ, ਜਿੱਧਰ ਸਰੋਵਰ ਬਣਿਆ ਹੋਇਆ ਹੈਗਾ, ਆਪਾਂ ਉੱਧਰਲੀ ਸਾਈਡ ਜਾ ਰਹੇ ਹਾਂਗੇ। ਤੇ ਸਰੋਵਰ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਸੁੰਦਰ ਸੁੰਦਰ ਮੂਰਤੀਆਂ ਬਣਾਈਆਂ ਗਈਆਂ ਨੇਗੀਆਂ। ਕੋ ਸੰਗਤ ਮੀਂਹ ਕਰਕੇ ਆਪਦੇ ਆਪਦੇ ਸਾਧਨਾਂ ਦੇ ਵਿੱਚ ਬੈਠੀ ਹੈ, ਬਾਹਰ ਨਿਕਲਦੀ ਨਹੀਂ ਹੈਗੀ ਵੀ ਬਾਰਿਸ਼ਾਂ ਵਗੈਰਾ ਹੋ ਰਹੀਆਂ ਨੇਗੀਆਂ। ਆ ਦੇਖੋ ਜੀ, ਇੱਦਾਂ ਦਾ ਵਿਊ ਆਉਂਦਾ ਗਾ ਗੋਰਖ ਟੱਲੇ ਦਾ। ਇਹ ਹੈ ਜੀ ਗੋਰਖ ਟੱਲਾ। ਆ ਦੇਖੋ, ਬਹੁਤ ਸੋਹਣਾ ਬਣਿਆ ਹੋਇਆ ਅੰਦਰੋਂ ਵੀ, ਲੇਕਿਨ ਅਲਾਊਡ ਨਹੀਂ ਹੈਗਾ ਵੀਡੀਓਗ੍ਰਾਫੀ ਕਰਨਾ ਜਾਂ ਫੋਟੋਗ੍ਰਾਫੀ ਕਰਨਾ। ਤੇ ਸਰੋਵਰ ਦੀ ਚੱਲ ਰਹੀ ਹੈ ਇਸ ਟਾਈਮ ਤੇ ਜੀ ਸਫਾਈ। ਤੇ ਆਹ ਦੇਖੋ ਸ਼ਿਵ ਭੋਲੇ ਦੀ, ਆਹ ਦੇਖੋ ਸ਼ਿਵ ਭੋਲਾ ਔਰ ਮਾਤਾ ਪਾਰਵਤੀ ਗਣੇਸ਼। ਤੇ ਜਦੋਂ ਮੈਂ ਪਹਿਲਾਂ ਆਇਆ ਸੀ ਉਰੇ ਪੈਰ ਰੱਖਣ ਨੂੰ ਥਾਂ ਨਹੀਂ ਸੀ, ਬਹੁਤ ਜ਼ਿਆਦਾ ਭੀੜ ਸੀਗੀ, ਹੁਣ ਸੀੜ ਹੈ। ਤੇ ਤੁਸੀਂ ਦੇਖ ਸਕਦੇ ਹੋ ਆਪਣੇ ਬੈਕ ਸਾਈਡ, ਇੱਥੇ ਬਸ ਮੱਖੀਆਂ ਜ਼ਿਆਦਾ ਨਹੀਂ ਆ, ਹੋਰ ਕੋਈ ਦਿੱਕਤ ਨਹੀਂ ਹੈਗੀ, ਮੱਖੀਆਂ ਵਾਲੀਆਂ ਨਹੀਂ ਆ ਇੱਥੇ। ਤੇ ਆਪਣੇ ਬੈਕ ਸਾਈਡ ਤੇ ਗੋਰਖ ਟੱਲਾ ਤੇ ਇਸ ਸਾਈਡ ਆ ਗਿਆ ਸਰੋਵਰ, ਉਹ ਸ਼ਿਵ ਭੋਲੇ ਦੀ ਮੂਰਤੀ ਹੈ ਜੀ, ਤੁਸੀਂ ਦੇਖ ਸਕਦੇ ਹੋ। ਆ ਗਿਆ ਇੱਧਰ ਦਰਬਾਰ।